ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ। ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ 4 ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ। ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਦੇ ਸੀਗਾ ਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ ਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ ਕੌਣ ਨਹੀਂ।
ਪਤਨੀ ਨੂੰ ਰੀਲਾਂ ਬਣਾ ਕੇ ਪੋਸਟ ਕਰਨ ਤੋਂ ਰੋਕਦਾ ਸੀ ਤੇ ਉਸ ਦੇ ਕਰੈਕਟਰ ਦੇ ਉੱਤੇ ਸ਼ੱਕ ਕਰਦਾ ਸੀ। ਦੱਸਦੇ ਕਿ ਉਸਦੇ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਦੱਸਿਆ ਜਾ ਰਿਹਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਮਾਮਲਾ moga ਦੇ ਪਿੰਡ ਬੋਹਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਮਾਂ ਬਾਰੇ ਉਹਨਾਂ ਦੇ ਬੱਚਿਆਂ ਨੇ ਦੱਸਿਆ ਕਿ ਉਸ ਦਾ ਪਿਤਾ ਹਮੇਸ਼ਾ ਉਸ ਦੀ ਮਾਂ ਨੂੰ video ਬਣਾਉਣ ਤੋਂ ਰੋਕਦਾ ਸੀ ਅਤੇ ਉਹਨਾਂ ਦਾ ਕਾਫੀ ਲੰਮੇ ਸਮੇਂ ਤੋਂ ਪਰਿਵਾਰਕ ਝਗੜਾ ਵੀ ਚੱਲ ਰਿਹਾ ਸੀ। ਉਹਨਾਂ ਕਿਹਾ ਕਿ ਉਹ ਆਪਣੇ ਪਿਤਾ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਣ ਦੇਣਗੇ।
ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ 4 ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ। ਸਾਰਾ ਕੁਝ
ਘਰੇ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਸਰ, ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਦੇ ਸੀਗਾ ਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ ਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ, ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ 6-7 ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਈ, ਅੱਖ ਵੀ ਫਾੜਤੀ।
ਕੀ ਕਹਿਣਾ ਚਾਹੋਗੇ?
ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ 2 ਦਿਨ ਪਹਿਲਾਂ।
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ।
ਪੰਚਾਇਤੀ ਹੋਇਆ ਸੀਗਾ?
ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੀ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਤੇ ਮੈਂ ਤੇ ਕੰਮ ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਤੇ ਮੈਨੂੰ ਫੋਨ ਆਇਆ ਜਦੋਂ, ਤੇ ਮੈਂ ਉਹਦੀ ਜਾ ਕੇ ਫਰੀਦਕੋਟ ਵੱਜਿਆ ਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਕੀ ਕਹਿਣਾ ਚਾਹੋਗੇ?
ਸਰ ਕਹਿਣਾ ਤਾਂ ਕੀ ਸਰ, ਮੈਂ
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਇਸ ਸੰਬੰਧੀ ਐਸਪੀਡੀ ਨੇ ਦੱਸਿਆ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਲੜਕੀ ਹੈ ਜੀ, ਉਹਦਾ ਨਾਂ ਹੈਗਾ ਸਰਬਜੀਤ ਕੌਰ। ਜਿਹੜਾ ਉਹਦਾ ਪਤੀ ਆ, ਉਹਦਾ ਨਾਂ ਸੀਗਾ ਹਰਮੇਸ਼ ਸਿੰਘ। ਉਹ ਆਪਣੀ ਵਾਈਫ ਦੇ ਉੱਪਰ ਸ਼ੱਕ ਕਰਦਾ ਸੀਗਾ ਵੀ ਇਹ ਕਰੈਕਟਰ ਦੀ ਮਾੜੀ ਆ। ਇਸ ਕਰਕੇ ਉਹਨੇ ਸਿਰ ਦੇ ਵਿੱਚ ਕਾਫੀ ਗੰਭੀਰ ਸੱਟਾਂ ਮਾਰੀਆਂ, ਜਿਹਦੇ ਕਰਕੇ ਕੱਲ ਉਹਨੂੰ ਐਡਮਿਟ ਕਰਾ ਦਿੱਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣ ਦੌਰਾਨੇ ਇਲਾਜ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ। ਉਸ ਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਤੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ ਸੀ ਕੱਲ 307 ਦਾ ਪੀਐਸ ਮਹਿਣਾ ਦੇ ਵਿੱਚ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਜੀ 302 ਦਾ।
ਇਹ ਮਾਰਿਆ ਕਾਹਦੇ ਨਾਲ ਹੈ ਜੀ?
ਉਹ ਘਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਮੰਨ ਲਓ ਪਈਆਂ ਹੁੰਦੀਆਂ, ਡਾਂਗ, ਸੋਟਾ, ਜਿਹੜੀ ਵੀ ਚੀਜ਼ ਉਹਦੇ ਹੱਥ ਆਈ ਉਸ ਟਾਈਮ ਉਹਨੇ ਉਹਦੇ ਨਾਲ ਹੀ ਉਹਦੇ ਸਿਰ ਦੇ ਉੱਤੇ ਕਾਫੀ ਗੰਭੀਰ ਵਾਰ ਕੀਤੇ ਆ।
ਕਾਰਨ ਕੀ ਰਿਹਾ ਜੀ ਕੁੱਟਮਾਰ ਦਾ ਕਾਰਨ ਕੀ?
ਉਹਦੇ ਕਰੈਕਟਰ ਦੇ ਉੱਤੇ ਸ਼ੱਕ ਕਰਦਾ ਸੀ ਜੀ ਵੀ ਇਹ ਕਰੈਕਟਰ ਦੀ ਮਾੜੀ।
ਬੰਦਾ ਫੜਿਆ ਗਿਆ ਜੀ?
ਬੰਦਾ ਅਰੈਸਟ ਹੈ।
ਦੱਸ ਦਈਏ ਕਿ ਜਿਵੇਂ ਹੀ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਲਾਜ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਉਸ ਦੀ ਪਤਨੀ ਦੀ ਮੌਤ ਹੋ ਗਈ। moga ਤੋਂ ਸੰਜੀਵ ਅਰੋੜਾ, punjabi lok channel.